ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੈਲਵਟ ਦੇ ਸੂਟ ਦੀ ਕਟਿੰਗ। ਆ ਆਪਣੇ ਕੋਲੇ ਵੈਲਵਟ ਦਾ ਸੂਟ ਆਗਾ, ਇਹ ਹੈਗਾ ਜੀ 3.5 ਮੀਟਰ, ਜਾਣੀ ਕਿ 3.5 ਮੀਟਰ। 3.5 ਮੀਟਰ ਤੋਂ ਆਪਾਂ ਸੂਟ ਬਣਾਉਣਾ ਆਏਗਾ ਤੇ ਆਪਾਂ 3.5 ਮੀਟਰ ਜਿਹੜਾ ਵੈਲਵਟ ਦਾ ਸੂਟ ਹੁੰਦਾ ਉਹਦੀ ਕਿਵੇਂ ਕਟਾਈ ਕਰਦੇ ਹਾਂ, ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੇ ਹਾਂ। ਇਹਦੀ ਕਮੀਜ਼ ਦੀ ਜਿਹੜੀ ਲੈਂਥ ਹੈਗੀ ਉਹ ਹੈਗੀ ਆ 43 ਇੰਚ, 43 ਇੰਚ, 43 ਇੰਚ। ਹੁਣ ਆਪਾਂ ਇਹਦਾ 43 ਦੇ ਵਿੱਚ ਆਪਾਂ 4 ਇੰਚ ਪਲੱਸ ਕਰਾਂਗੇ। ਤਾਂ ਇਹਦੀ ਹਿੱਪ ਹੈਗੀ 21 ਇੰਚ ਤੇ ਆਪਾਂ 3 ਇੰਚ ਪਲੱਸ ਕਰਕੇ 21, 22, 23, 24 ਇੰਚ ਲਵਾਂਗੇ ਆਪਾਂ ਇਸ ਲੋਟ। ਤੇ ਲੰਬਾਈ 'ਚ ਆਪਾਂ ਲਵਾਂਗੇ ਇਹ 43, 44, 45 ਤੇ 46 ਇੰਚ। ਠੀਕ ਹੈ ਜੀ। ਹੁਣ ਆਪਾਂ ਕਿੱਥੋਂ ਕਟਾਈ ਕਰਦੇ ਹਾਂ ਇਹਦੀ, ਤੁਸੀਂ ਧਿਆਨ ਨਾਲ ਦੇਖਣਾ। ਇੱਥੋਂ ਜੇ ਆਪਾਂ ਬਾਹਰ ਐਸ ਲੋਟ ਕਰਦੇ ਹਾਂ। ਹਾਂਜੀ, ਆਪਾਂ ਜਿਹੜਾ ਆਪਣਾ ਵੈਲਵਟ ਦਾ 3.5 ਮੀਟਰ ਦਾ ਸੂਟ ਸੀ ਉਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰਕੇ ਡਬਲ ਫੋਲਡ ਕਰਕੇ ਵਿਛਾ ਲਿਆ। ਇਹਦਾ ਵੱਡਾ ਪਣਾ ਹੈਗਾ, ਇਸ ਲਈ ਆਪਣਾ ਐਸ ਲੋਟ ਕਰਕੇ ਦੂਹਰਾ ਕਰਕੇ ਹੀ ਆਪਣਾ ਜਿਹੜਾ ਸੂਟ ਆ ਬਣ ਜਾਊਗਾ। ਇੱਕ ਪਾਸੇ ਤੋਂ ਆਪਣਾ ਪਲੇਟ ਪੇਟੀ ਵਾਸਤੇ ਕੱਪੜਾ ਨਿਕਲੂਗਾ ਤੇ ਇੱਥੋਂ ਆਪਾਂ ਲਵਾਂਗੇ, ਇਹਦੀ 21 ਇੰਚ ਹਿੱਪ ਆ ਗਈ, ਆਪਾਂ ਇੱਥੋਂ 24 ਇੰਚ ਲਵਾਂਗੇ। ਹਾਂਜੀ, ਆਪਾਂ 21 ਇੰਚ ਹਿੱਪ ਦੇ ਹਿਸਾਬ ਨਾਲ 24 ਇੰਚ ਐਸ ਲੋਟ ਲਾ ਲਿਆ ਹੈ ਤੇ ਐਸ ਲੋਟ ਆਪਣਾ ਸੀਗਾ 43 ਇੰਚ, ਇਹ ਆਪਾਂ 46 ਇੰਚ ਲਾ ਲਿਆ ਹੈ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰ ਦਾਂਗੇ, ਉਧਰਲੇ ਪਾਸੋਂ ਆਪਣਾ ਬੈਲਟ ਦਾ ਕੱਪੜਾ ਬਚ ਜੂਗਾ। ਠੀਕ ਹੈ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ ਜੀ। ਆਹ ਆਪਣਾ ਕੁੜਤੀ ਦਾ ਕੱਪੜਾ ਆਪਾਂ ਉਤਾਰ ਲਿਆ। 3.5 ਮੀਟਰ ਵੈਲਵਟ ਦੇ ਸੂਟ ਦੀ ਕਟਿੰਗ ਤੁਸੀਂ ਆਪਣੇ ਘਰ ਬੈਠੇ ਆਰਾਮਦਾਰੀ ਨਾਲ ਕਰ ਸਕਦੇ ਹੋ ਜੀ। ਹਾਂਜੀ, ਇੱਥੋਂ ਆਪਾਂ ਜਿਹੜਾ ਕੱਪੜਾ ਲਾਹ ਲਿਆ ਕੁੜਤੀ ਦਾ, ਹੁਣ ਜਿਹੜਾ ਆ ਆਪਣਾ ਕੱਪੜਾ ਬਚ ਗਿਆ ਇਹ ਆਪਣਾ, ਇਹਦੀ ਆਪਾਂ ਬੈਲਟ ਬਣਾ ਲਾਂਗੇ। ਹੁਣ ਆਪਣੇ ਕੋਲ ਜਿਹੜਾ ਪਿੱਛੇ ਕੱਪੜਾ ਬਚ ਗਿਆ ਇਹਦੀ ਆਪਾਂ ਲਾਵਾਂਗੇ ਇੱਥੋਂ ਬਾਂਹ। ਇੱਥੋਂ ਆਪਾਂ ਬਾਂਹ ਲਾਵਾਂਗੇ, ਇਸ ਤਰੀਕੇ ਨਾਲ ਕਰਕੇ ਦੇਖ ਲੈਣਾ ਵੀ ਵਿੱਚ ਕਿਤੇ ਕਾਣੋ ਤਾਂ ਨਹੀਂ ਪੈ ਰਹੀ। ਇਹਦੀ ਆਪਣੀ ਬਾਂਹ ਦੀ ਲੈਂਥ ਹੈਗੀ, ਆਪਣੀ ਬਾਂਹ ਦੀ ਵੈਸੇ ਚੌੜਾਈ ਜ਼ਿਆਦਾ ਹੈਗੀ ਤੇ ਆਪਣੇ ਕੋਲੇ ਜਿਹੜਾ ਇੱਧਰਲੇ ਪਾਸੋਂ ਕੱਪੜਾ ਬਚੂਗਾ ਉਹਦੇ ਤੇ ਆਪਾਂ ਗਲੇ ਤੇ ਲੀਰ ਲਾ ਲਾਂਗੇ, ਨਾਲੇ ਆਪਾਂ ਜਿਹੜੀ ਹੋਊਗੀ ਪੌਂਚੇ ਤੇ ਸਲਵਾਰ ਦੇ ਪੌਂਚਿਆਂ ਤੇ ਲਾ ਸਕਦੇ ਹਾਂ ਜੀ ਲੀਰ। ਇਸ ਲਈ ਆਪਾਂ ਇੱਥੋਂ ਬਾਂਹ ਵਾਸਤੇ ਕੱਪੜਾ ਲਾ ਲੈਂਦੇ ਹਾਂ। ਆਪਾਂ ਲਾਵਾਂਗੇ ਇੱਥੋਂ 18 ਇੰਚ ਬਾਂਹ ਤਿਆਰ ਹੈ ਤਾਂ ਆਪਾਂ 21 ਇੰਚ ਕੱਪੜਾ ਲਾ ਲਾਂਗੇ ਜੀ ਇੱਥੋਂ। ਠੀਕ ਹੈ ਜੀ। ਹੁਣ ਆਪਾਂ 21 ਇੰਚ ਦੀ ਕਟਾਈ ਕਰ ਦਿੰਨੇ ਆ।
ਇਹ ਆਪਣੀ ਹੋ ਗਈ ਇੱਥੋਂ ਤੱਕ। ਇੱਕ ਤਾਂ ਆਪਾਂ ਬਾਜੂ ਬਣਾ ਲਾਂਗੇ ਇਹਦੀ, ਤੇ ਆਹ ਜਿਹੜਾ ਕੱਪੜਾ ਬਚ ਜੂ, ਇਹ ਆਪਣਾ ਸਲਵਾਰ ਦੇ ਪੌਂਚਿਆਂ ਥੱਲੇ ਲੱਗ ਜੂਗਾ, ਠੀਕ ਹੈ ਜੀ। ਹੁਣ ਆਪਣੇ ਕੋਲੇ ਰਹਿ ਗਿਆ ਆਹ ਕੱਪੜਾ, ਇਹਦੇ ਆਪਾਂ ਬਣਾਵਾਂਗੇ ਸਲਵਾਰ ਦੇ ਕੁੰਦੇ ਤੇ ਪੌਂਚੇ। ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ। ਡਬਲ ਫੋਲਡ ਕਰਕੇ ਆਪਾਂ ਆਪਣੇ ਕੋਲੇ ਦੇਖੋ ਕਿੱਡਾ ਘੇਰਾ ਬਣ ਗਿਆ ਵੱਡੇ ਪਣੇ ਦਾ ਸੂਟ ਕਰਕੇ। ਹਾਂਜੀ, ਆਪਾਂ ਨੂੰ ਇਹ ਪੂਰੀ ਆ ਰਹੀ ਆ ਆਪਣਾ ਜਿਹੜਾ ਸੂਟ ਦੀ ਆ। ਜਿਹੜੀ ਆਪਣੀ ਸਲਵਾਰ ਦੀ ਲੈਂਥ ਆ, ਉਹ ਹੈਗੀ ਆ 39 ਇੰਚ। ਆਪਾਂ ਨੂੰ 35 ਇੰਚ ਦਾ ਕੁੰਦਾ ਚਾਹੀਦਾ ਏ, ਤੇ ਪੂਰਾ ਤਿਆਰ ਹੈ ਜੀ। ਹੁਣ ਆਪਾਂ ਇਧਰੋਂ ਇੱਕ ਪਾਸੋਂ ਸਲਵਾਰ ਦੇ ਜਿਹੜੇ ਆਪਣੇ ਪੌਂਚੇ ਆਪਾਂ ਪਾਉਣੇ ਹੈਗੇ, ਉਹ ਆਪਾਂ ਉਹਦੀ ਕਟਾਈ ਕਰਾਂਗੇ ਸਲਵਾਰ ਦੇ ਪੌਂਚਿਆਂ ਦੀ। ਆਪਾਂ ਪੂਰੇ ਵਾਲ ਕੱਢ ਕੇ ਇੱਥੋਂ ਆਪਾਂ ਪੌਂਚਿਆਂ ਦੀ ਆਪਾਂ 13 ਇੰਚ ਦਾ, 12 ਇੰਚ ਦਾ ਪੌਂਚਾ ਪਾਵਾਂਗੇ। ਇਹਨੂੰ ਆਪਾਂ ਸਿੱਧਾ ਬਣਾ ਦਾਂਗੇ। ਇਹਦੀ ਆਪਾਂ ਕਟਾਈ ਕਰ ਦਾਂਗੇ। ਆਪਾਂ ਸਲਵਾਰ ਦੀ, ਇਸ ਕੱਪੜੇ ਦੀ ਆਪਾਂ ਸਲਵਾਰ ਦੀ ਕਟਿੰਗ ਕਰ ਲਈ ਹੈ। ਇੱਥੋਂ ਆਪਾਂ ਪੌਂਚਿਆਂ ਦੀ ਕੁੰਦੇ ਦੀ ਨਿਸ਼ਾਨੀ ਲਾ ਲਈ ਤੇ ਉਧਰੋਂ ਆਪਾਂ ਉਧਰ ਲਾ ਲਈ। ਆਪਣੀ ਸਲਵਾਰ ਵੀ ਪੂਰੀ ਵਧੀਆ ਬਣੂਗੀ ਜੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਸਲਵਾਰ ਦੀ। ਇੱਥੋਂ ਆਪਾਂ ਜਿਹੜਾ ਆਪਣਾ ਕਮੀਜ਼ ਕੁੜਤੀ ਦੇ ਦੂਜੇ ਪਾਸੋਂ ਕੱਪੜਾ ਬਚਿਆ ਸੀ ਜੀ, ਉਹਦੀ ਆਪਾਂ ਬੈਲਟ ਬਣਾਵਾਂਗੇ। ਹੁਣ ਆਪਾਂ ਕਰਦੇ ਹਾਂ ਬੈਲਟ ਦੀ ਕਟਿੰਗ। ਇਹ ਕੱਪੜੇ ਦੀ ਆਪਾਂ ਬੈਲਟ ਬਣਾ ਦਾਂਗੇ। ਲਈ ਹੈ ਜੀ ਬਾਂਹ ਦੀ ਕਟਿੰਗ। ਹੁਣ ਆਪਾਂ ਬਾਂਹ ਦੀ ਕਟਾਈ ਪਾਵਾਂਗੇ। ਇੱਧਰਲੇ ਪਾਸੋਂ ਜਿਹੜਾ ਕੱਪੜਾ ਬਚਿਆ ਜੀ, ਉਹ ਆਪਾਂ ਗਲਾ ਬਣਾ ਲਾਂਗੇ, ਗਲੇ ਤੇ ਲੀਰ ਲਾ ਲਾਂਗੇ। ਇਹ ਆਪਣੀ ਬਾਂਹ ਦੀ ਕਟਿੰਗ ਵੀ ਹੋ ਗਈ ਜੀ ਤੇ ਆਪਣੀ ਸਲਵਾਰ ਦੀ ਕਟਿੰਗ ਵੀ ਹੋ ਗਈ ਤੇ ਆਪਾਂ ਕੁੜਤੀ ਦਾ ਕੱਪੜਾ ਵੀ ਲਾ ਲਿਆ ਸੀਗਾ ਜੀ। ਠੀਕ ਹੈ ਜੀ। ਹਾਂਜੀ, ਆਪਾਂ ਇਸ ਤਰ੍ਹਾਂ ਕਰੀ ਆਪਾਂ ਵੈਲਵਟ ਦੇ ਸੂਟ ਦੀ ਕਟਿੰਗ ਕਰ ਲਈ ਆ। ਆਹ ਆਪਣਾ ਕੁੜਤੀ ਦਾ ਕੱਪੜਾ ਲਾ ਲਿਆ ਸੀ। ਪਹਿਲਾਂ ਆਪਾਂ ਇੱਕ ਪਾਸੇ ਤੋਂ ਕੁੜਤੀ ਦਾ ਕੱਪੜਾ ਲਾ ਲਿਆ ਸੀ ਜੀ, ਤੇ ਫਿਰ ਆਪਣੀਆਂ ਬਾਹਾਂ ਇਹ ਵਾਲੀਆਂ ਆਪਣੀਆਂ ਬਾਹਾਂ ਕਟਿੰਗ ਹੋ ਗਈਆਂ। ਆਹ ਆਪਣੀ ਸਲਵਾਰ ਦੇ ਕੁੰਦੇ ਕਟਿੰਗ ਹੋ ਗਏ ਜੀ। ਆਹ ਪੌਂਚੇ ਤੇ ਆਹ ਵਾਲੀ ਪੇਟੀ ਹੋ ਗਈ ਜੀ। ਤੇ ਆਹ ਵਾਲਾ ਆਪਣਾ ਜਿਹੜਾ ਕੱਪੜਾ ਆਏਗਾ, ਆਪਾਂ ਸਲਵਾਰ ਦੇ ਪਾਸਿਆਂ ਤੋਂ ਲੈ ਆਏ, ਆਪਾਂ ਮੂਹਰੀ ਬਣਾ ਦਾਂਗੇ, ਮੂਹਰੀ ਥੱਲੇ ਲਾ ਦਾਂਗੇ, ਨਾਲੇ ਆਪਾਂ ਗਲੇ ਤੇ ਲਾ ਦਾਂਗੇ ਜੀ। ਠੀਕ ਹੈ ਜੀ, ਇਹ ਸੀ ਆਪਣੇ ਵੈਲਵਟ ਦੇ ਸੂਟ ਦੀ ਕਟਿੰਗ ਜੀ। ਠੀਕ ਹੈ ਜੀ, ਇਹ ਸੀ ਆਪਣੀ ਵੈਲਵਟ ਦੇ 3.5 ਮੀਟਰ ਕੱਪੜਾ ਹੁੰਦਾ ਜਿਹੜਾ ਵੈਲਵਟ ਦਾ ਵੱਡੇ ਪਣੇ ਦਾ, ਉਸ ਸੂਟ ਦੀ ਕਟਿੰਗ ਸੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।